ਧੂਰੀ ਤੋਂ ਸਾਬਕਾ ਵਿਧਾਇਕ ਦਲਬੀਰ ਗੋਲਡੀ ਚਾਈਂ ਚਾਈਂ ਆਮ ਆਦਮੀ ਪਾਰਟੀ 'ਚ ਗਏ ਸੀ। ਲੱਗਦਾ ਇੰਜ ਹੈ ਕਿ ਉੱਥੇ ਉਹਨਾਂ ਦਾ ਮੋਹ ਭੰਗ ਹੋ ਗਿਆ। ਕਿਹਾ ਜਾਂਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਲਬੀਰ ਗੋਲਡੀ ਦਾ ਫੋਨ ਨਹੀਂ ਚੱਕ ਰਹੇ ਅਤੇ ਦਲਬੀਰ ਗੋਲਡੀ ਵਾਪਸ ਕਾਂਗਰਸ 'ਚ ਆਉਣਾ ਚਾਹੁੰਦੇ ਨੇ। ਇਹ ਗੱਲ ਕਿਉਂ ਅਤੇ ਕਿੱਥੋਂ ਆਈ ਹੈ, ਤੁਹਾਨੂੰ ਸਾਰੀ ਗੱਲ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੀ ਵਾਕਈ ਇਹ ਸਥਿਤੀ ਹੈ ਕਿ ਦਲਬੀਰ ਗੋਲਡੀ ਦਾ ਫੋਨ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਚੁੱਕ ਰਹੇ? ਕੀ ਵਾਕਈ ਦਲਬੀਰ ਗੋਲਡੀ ਨੇ ਜਿਹੜੀ ਹੈ ਸੰਪਰਕ ਸਾਧਿਆ ਹੈ ਪੁਰਾਣੀ ਪਾਰਟੀ ਕਾਂਗਰਸ ਦੇ ਨਾਲ ਵਾਪਸ ਆਉਣ ਲਈ? ਆਖਿਰਕਾਰ ਕੀ ਮਾਜਰਾ ਹੈ, ਕਿਉਂ ਇਹ ਗੱਲ ਬੜੇ ਖੁੱਲ੍ਹੇ ਮਨ ਦੇ ਨਾਲ ਕੀਤੀ ਜਾ ਰਹੀ ਹੈ, ਕਿਉਂ ਇਹ ਗੱਲ ਮੰਜ਼ਰੇ ਆਮ ਤੇ ਸਾਫ਼ ਹੋ ਰਹੀ ਹੈ, ਕਿਉਂ ਇਹ ਗੱਲਾਂ ਬਾਰ-ਬਾਰ ਹੋ ਰਹੀਆਂ ਨੇ? ਇਹ ਗੱਲਾਂ ਮੈਂ ਖੁਦ ਤੋਂ ਨਹੀਂ ਬਣਾ ਰਿਹਾ ਜਾਂ ਮੈਂ ਆਪਣੇ ਪੱਲਿਓਂ ਨਹੀਂ ਬਣਾ ਰਿਹਾ। ਇਹ ਗੱਲਾਂ ਸੁਖਪਾਲ ਸਿੰਘ ਖਹਿਰਾ, ਜੋ ਕਿ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੇ ਕਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਦਲਬੀਰ ਗੋਲਡੀ ਰੋਜ਼ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੋਨ ਕਰਦੇ ਨੇ, ਪਰ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦਾ ਫੋਨ ਨਹੀਂ ਚੁੱਕ ਰਹੇ ਅਤੇ ਦਲਬੀਰ ਗੋਲਡੀ ਦੇ ਵੱਲੋਂ ਕਾਂਗਰਸ 'ਚ ਵਾਪਸੀ ਲਈ ਚਾਰਾਜੋਈਆਂ ਕੀਤੀਆਂ ਜਾ ਰਹੀਆਂ ਨੇ, ਪਰ ਕਾਂਗਰਸ ਉਹਨੂੰ ਵਾਪਸ ਨਹੀਂ ਲਵੇਗੀ। ਇਹ ਗੱਲ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ। ਮਾਜਰਾ ਕੀ ਹੈ? ਸੁਖਪਾਲ ਸਿੰਘ ਖਹਿਰਾ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਇਹ ਗੱਲ ਆਖੀ ਹੈ। ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿ ਦਲਬੀਰ ਗੋਲਡੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਹ ਆਮ ਆਦਮੀ ਪਾਰਟੀ 'ਚ ਤਾਂ ਲੈ ਆਏ, ਪਰ ਉਹਨਾਂ ਦਾ ਫੋਨ ਨਹੀਂ ਚੁੱਕ ਰਹੇ। ਦਲਬੀਰ ਗੋਲਡੀ ਉੱਥੋਂ ਹਤਾਸ਼ ਹੋ ਚੁੱਕੇ ਨੇ ਅਤੇ ਹਤਾਸ਼ ਹੋ ਕੇ ਉਹ ਦੁਬਾਰਾ ਕਾਂਗਰਸ 'ਚ ਆਉਣਾ ਚਾਹੁੰਦੇ ਨੇ, ਪਰ ਸੁਖਪਾਲ ਖਹਿਰਾ ਕਹਿੰਦੇ ਕਿ ਅਸੀਂ ਨਹੀਂ ਲੈਣਾ ਚਾਹੁੰਦੇ। ਹੁਣ ਇਹ ਮਾਜਰਾ ਕੀ ਹੈ, ਇਹਦੇ ਬਾਰੇ ਤਾਂ ਦਲਬੀਰ ਗੋਲਡੀ ਬਿਹਤਰ ਦੱਸ ਸਕਦੇ ਆ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਤਾਂ ਇਹ ਗੱਲ ਕਹਿ ਹੀ ਦਿੱਤੀ ਹੈ। ਪਰ ਜੇਕਰ ਇਹ ਸੁਖਪਾਲ ਸਿੰਘ ਖਹਿਰਾ ਵਾਲੀ ਗੱਲ ਸੱਚੀ ਹੈ ਤਾਂ ਇਹ ਬੜੇ ਵੱਡੀ ਸਿਆਸੀ ਡਿਵੈਲਪਮੈਂਟ। ਹਜੇ ਤੱਕ ਕੁਝ ਦਿਨ ਹੋਏ ਆ ਗੋਲਡੀ ਹੋਰਾਂ ਨੂੰ ਉੱਥੇ ਗਿਆ, ਜਿਹੜਾ ਕਾਂਗਰਸ ਚੋਂ ਛੱਡ ਕੇ ਆਮ ਆਦਮੀ ਪਾਰਟੀ 'ਚ ਗਿਆ। ਫਿਰ ਸੁਖਪਾਲ ਸਿੰਘ ਖਹਿਰਾ ਹੋਰ ਗੱਲਾਂ ਵੀ ਕਹਿੰਦੇ ਆ। ਉਹ ਕਹਿੰਦੇ ਆ ਕਿ ਦਲਬੀਰ ਗੋਲਡੀ ਨੂੰ ਨੋਮੀਨੇਸ਼ਨ ਭਰਾਉਣ ਵੇਲੇ ਵੀ ਮੀਤ ਹੇਅਰ ਨੇ ਨਾਲ ਨਹੀਂ ਲਿਆਂਦਾ। ਉਸ ਤੋਂ ਬਾਅਦ ਜੁਆਇਨਿੰਗ ਹੋਣ ਤੋਂ ਕਈ ਦਿਨ ਬਾਅਦ ਜਾ ਕੇ ਦਲਬੀਰ ਗੋਲਡੀ ਨੇ ਮੀਤ ਹੇਅਰ ਦੀ ਚੋਣ ਮੁਹਿੰਮ ਦੇ ਵਿੱਚ ਜਿਹੜੀ ਹਿੱਸੇਦਾਰੀ ਪਾਉਣੀ ਸ਼ੁਰੂ ਕੀਤੀ, ਉਹ ਪਿੰਡਾਂ 'ਚ ਜਾ ਰਹੇ ਨੇ। ਪਹਿਲਾਂ ਤਾਂ ਚਰਚਾ ਇਹ ਸੀ ਕਿ ਮੀਤ ਹੇਅਰ ਦੀ ਚੋਣ ਮੁਹਿੰਮ ਦੇ ਵਿੱਚ ਗੋਲਡੀ ਸ਼ਰੀਕ ਨਹੀਂ ਬਣ ਰਹੇ, ਸ਼ਰੀਕ ਨਹੀਂ ਹੋ ਰਹੇ, ਯਾਨੀ ਕਿ ਸ਼ਾਮਲ ਨਹੀਂ ਹੋ ਰਹੇ। ਤਾਂ ਉਸ ਨੂੰ ਲੈ ਕੇ ਵੀ ਕਈ ਕਿਆਸ ਅਰਾਈਆਂ ਸੀ, ਉਸ ਨੂੰ ਲੈ ਕੇ ਵੀ ਕਈ ਚਰਚਾਵਾਂ ਸਨ। ਉਹਨਾਂ ਚਰਚਾਵਾਂ ਦੇ ਵਿੱਚ ਇਹ ਗੱਲ ਬਾਹਰ ਆਈ ਕਿ ਸੁਖਪਾਲ ਸਿੰਘ ਖਹਿਰਾ ਨੇ ਇਹ ਕਹਿ ਦਿੱਤਾ ਕਿ ਗੋਲਡੀ ਦੁਬਾਰਾ ਕਾਂਗਰਸ 'ਚ ਆਉਣਾ ਚਾਹੁੰਦੇ ਆ। ਤਾਂ ਇਸ ਤੋਂ ਬਾਅਦ ਸਥਿਤੀਆਂ ਬੜੀਆਂ ਉਲਝ ਗਈਆਂ। ਸਿਆਸਤ ਹੈ, ਮੈਂ ਤਾਂ ਪਹਿਲੇ ਦਿਨੋਂ ਹੀ ਕਹਿਣਾ ਕਿ ਸਿਆਸਤ ਦੇ ਵਿੱਚ ਕੋਈ ਚੀਜ਼ ਪੱਥਰ ਤੇ ਲਕੀਰ ਕਦੇ ਨਹੀਂ ਹੋਈ। ਹਰਗਜ਼ ਅਜਿਹੀ ਚੀਜ਼ ਨਹੀਂ ਹੁੰਦੀ ਕਿ ਅੱਜ ਇਹ ਕਿਹਾ ਤਾਂ ਕੱਲ੍ਹ ਨੂੰ ਵੀ ਇਹੀ ਹੋਊਗਾ। ਬਹੁਤ ਘੱਟ ਲੋਕ ਮਿਲਦੇ ਆ ਜਿਹੜੇ ਸਿਆਸਤ ਦੇ ਵਿੱਚ ਵਿਚਾਰਧਾਰਾ ਦੇ ਉੱਤੇ ਪਰਪੱਕ ਹੁੰਦੇ ਆ ਤੇ ਵਿਚਾਰਧਾਰਾ ਦੇ ਨਾਲ ਹੀ ਜਿਉਂਦੇ ਮਰਦੇ ਆ, ਆਪਣੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਜਦੋਜਹਿਦ ਕਰਦੇ ਆ। ਪਰ ਅੱਜ ਦੀ ਸਿਆਸਤ ਅਜਿਹੀ ਨਹੀਂ, ਮੌਕਾ ਪ੍ਰਸਤੀ ਦੀ ਸਿਆਸਤ ਹੈ। ਕਿੱਧਰ ਨੂੰ ਕੀ ਹੋ ਜਾਣਾ, ਕੀ ਨਾ ਹੋ ਜਾਣਾ, ਇਹਦੇ ਬਾਰੇ ਕੋਈ ਸਪਸ਼ਟ ਤੌਰ ਤੇ ਨਹੀਂ ਕਹਿ ਸਕਦਾ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਦੇ ਇਸ ਬਿਆਨ ਨੇ ਵੱਡੀ ਤਰਥੱਲੀ ਸਿਆਸੀ ਹਲਕਿਆਂ 'ਚ ਮਚਾ ਦਿੱਤੀ।
ਸਿਆਸੀ ਹਲਕਿਆਂ ਅੰਦਰ ਇਹ ਗੱਲ ਬੜੀ ਉੱਘੜ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਚੀਜ਼ਾਂ ਜਿਹੜੀਆਂ ਨੇ, ਜਿਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਸਥਿਤੀਆਂ ਦੇ ਸਬੂਤ ਹੁੰਦੇ ਨੇ, ਕਿ ਸਥਿਤੀਆਂ ਐਵੀਡੈਂਸ ਦੇ ਤੌਰ 'ਚ ਬਦਲ ਜਾਂਦੀਆਂ ਨੇ, ਉਹ ਇਹ ਹੁੰਦੀਆਂ ਨੇ ਕਿ ਵੀ ਇਹ ਸੁਭਾਵਿਕ ਜਿਹੀ ਗੱਲ ਹੈ ਕਿ ਮੀਤ ਹੇਅਰ ਦਾ ਨੋਮੀਨੇਸ਼ਨ ਹੋਵੇ, ਦਲਬੀਰ ਗੋਲਡੀ ਇੱਕ ਵੱਡਾ ਚਿਹਰਾ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਨਹੀਂ, ਪੰਜਾਬ 'ਚ ਹੀ ਚਿਹਰਾ ਬਣੇ ਹੋਏ ਨੇ ਇਸ ਵੇਲੇ ਤਾਂ ਉਹ ਜਿਵੇਂ ਜਿਵੇਂ ਉਹਨਾਂ ਨੇ ਆਪਣੀ ਸਿਆਸਤ ਨੂੰ ਅੱਗੇ ਵਧਾਇਆ, ਤਾਂ ਉਹਨਾਂ ਨੂੰ ਨੋਮੀਨੇਸ਼ਨ ਵੇਲੇ ਨਾ ਲੈ ਕੇ ਜਾਇਆ ਗਿਆ ਹੋਵੇ। ਦੇਖੋ, ਸੁਭਾਵਿਕ ਜਿਹੀ ਗੱਲ ਹੈ, ਸਾਰੇ ਐਮਐਲਏ ਗਏ ਸੀ, ਅੰਦਰ ਭਾਵੇਂ ਨਾ ਲੈ ਕੇ ਜਾਂਦੇ, ਘੱਟੋ ਘੱਟ ਰੋਡ ਸ਼ੋਅ 'ਚ ਤਾਂ ਲੋਕਾਂ ਨੂੰ ਦਿਖਾਇਆ ਜਾ ਸਕਦਾ ਸੀ ਕਿ ਦਲਬੀਰ ਗੋਲਡੀ ਹੁਣ ਸਾਡੇ ਨਾਲ ਹੈ। ਇਹ ਵੀ ਨਹੀਂ ਹੋਇਆ। ਉਸ ਤੋਂ ਬਾਅਦ ਦਲਬੀਰ ਗੋਲਡੀ ਕਿੰਨਾ ਲੰਬਾ ਸਮਾਂ ਚੋਣ ਮੁਹਿੰਮ 'ਚ ਸ਼ਰੀਕ ਨਹੀਂ ਹੋਏ, ਸ਼ਾਮਲ ਨਹੀਂ ਹੋਏ। ਆਖਰ ਉਹਨਾਂ ਨੇ ਅਖੀਰਲੇ ਦਿਨਾਂ 'ਚ ਜਾ ਕੇ ਚੋਣ ਮੁਹਿੰਮ ਨੂੰ ਗੇਅਰ ਅਪ ਕੀਤਾ ਤੇ ਮੀਤ ਹੇਅਰ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ। ਚਰਚਾਵਾਂ ਕਈ ਨੇ। ਚਰਚਾ ਇਹ ਵੀ ਹੈ ਕਿ ਮੀਤ ਹੇਅਰ ਬਹੁਤੇ ਖੁਸ਼ ਨਹੀਂ ਹੈਗੇ ਕਿ ਦਲਬੀਰ ਗੋਲਡੀ ਨੂੰ ਲਿਆਂਦਾ ਜਾਵੇ। ਉਹਦੇ ਕਾਰਨ ਇੱਕ ਹੈ, ਦੋ ਮੇਜਰ ਕਾਰਨ। ਇੱਕ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕੱਦ ਦਾ ਆਗੂ ਜਿਹੜਾ ਹੈ ਉਹ ਪਾਰਟੀ 'ਚ ਆ ਜਾਵੇਗਾ, ਅਤੇ ਦੂਜਾ ਉਹ ਹੈ ਕਿ ਉਹ ਲੋਕ ਸਭਾ ਚੋਣ ਲੜਨੀ ਨਹੀਂ ਸੀ ਚਾਹੁੰਦੇ ਆਪਣੇ ਮਨ ਦੇ ਨਾਲ, ਇਹ ਖਬਰਾਂ ਗਰਦਿਸ਼ ਕਰਦੀਆਂ ਰਹੀਆਂ, ਤੇ ਉਹ ਚਾਹੁੰਦੇ ਸੀ ਕਿ ਭਾਈ ਜੇ ਤੁਸੀਂ ਦਲਬੀਰ ਗੋਲਡੀ ਨੂੰ ਲੈ ਹੀ ਆਏ ਹੋ, ਹਜੇ ਕਿਹੜਾ ਕਾਗਜ਼ ਭਰੇ ਗਏ ਆ, ਆਪਾਂ ਦਲਬੀਰ ਗੋਲਡੀ ਦੇ ਕਾਗਜ਼ ਲੋਕ ਸਭਾ ਲਈ ਭਰਾ ਦਿੰਨੇ ਆ, ਮੇਰੇ ਨਾਲ ਇੱਕ ਉਪ ਚੋਣ ਹੋਣ ਤੋਂ ਬਚ ਜੂਗੀ ਜਿਹੜੀ ਬਰਨਾਲੇ ਹੋਣੀ ਆ ਮੀਤ ਹੇਅਰ ਦੇ, ਜੇਕਰ ਉਹ ਜਿੱਤ ਜਾਂਦੇ ਨੇ। ਤੇ ਦੂਜਾ ਕਾਰਨ ਇਹ ਹੈ ਕਿ ਜੇਕਰ ਮੀਤ ਹੇਅਰ ਜਿੱਤ ਗਏ, ਲੋਕ ਸਭਾ ਦੀ ਸਹੁੰ ਚੁੱਕ ਲਈ ਉਹਨਾਂ ਨੇ, ਤਾਂ ਉਹਨਾਂ ਨੂੰ ਵਿਧਾਨ ਸਭਾ ਛੱਡਣੀ ਪੈਣੀ ਹੈ। ਵਿਧਾਨ ਸਭਾ ਤੇ ਕਿਹਾ ਜਾਂਦਾ, ਸਿਆਸੀ ਹਲਕਿਆਂ 'ਚ ਚਰਚਾ ਹੈ ਕਿ ਦਲਬੀਰ ਗੋਲਡੀ ਨਾਲ ਸੈਟਿੰਗ ਹੋਈ ਹੋਈ ਹੈ ਕਿ ਵਿਧਾਨ ਸਭਾ ਵਾਲੀ ਬਰਨਾਲੇ ਵਾਲੀ ਸੀਟ ਤੇ ਦਲਬੀਰ ਗੋਲਡੀ ਉਪ ਚੋਣ ਲੜਨਗੇ। ਜੇਕਰ ਇਹ ਹੁੰਦਾ ਤਾਂ ਜਿਹੜਾ ਮੀਤ ਹੇਅਰ ਦਾ ਬਣਿਆ ਬਣਾਇਆ ਬੇਸ ਹੈ, ਹਰ ਚੀਜ਼ ਬੇਸ ਦੇ ਨਾਲ ਕੰਮ ਕਰਦੀ ਹੈ, ਤਾਂ ਉਹ ਸਾਰਾ ਦਾ ਸਾਰਾ ਉਹਨਾਂ ਦੇ ਹੱਥੋਂ ਜਾਂਦਾ ਰਹੇਗਾ, ਕਿਉਂਕਿ ਅਖੀਰਲੇ ਦਮ ਤੱਕ ਮੀਤ ਹੇਅਰ ਤਾਂ ਬਰਨਾਲੇ ਦੇ ਰਹਿਣ ਵਾਲੇ ਹੀ ਨੇ, ਉਹਨਾਂ ਨੇ ਉੱਥੇ ਹੀ ਸਿਆਸਤ ਕਰਨੀ ਹੈ, ਉੱਥੇ ਹੀ ਸਾਰਾ। ਤਾਂ ਉਹਨਾਂ ਨੂੰ ਐ ਲੱਗਦਾ ਕਿ ਉਹਨਾਂ ਨੂੰ ਸ਼ੰਕਾ ਹੋ ਸਕਦਾ ਕਿ ਮੇਰਾ ਇਹ ਜਿਹੜਾ ਬਣਿਆ ਬਣਾਇਆ ਆਧਾਰ ਹੈ ਉਹ ਕਿਤੇ ਗੋਲਡੀ ਨਾ ਕੈਪਚਰ ਕਰ ਜੇ। ਇਹ ਸਾਰੀਆਂ ਸਥਿਤੀਆਂ ਨੇ। ਆਖਿਰਕਾਰ ਸੁਖਪਾਲ ਸਿੰਘ ਖਹਿਰਾ ਵਾਲੀ ਗੱਲ ਕਿੰਨੀ ਕੁ ਦਰੁਸਤ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਤਾਂ ਕਹਿਤੀ, ਉਹਨਾਂ ਨੇ ਤਾਂ ਜਨਤਕ ਤੌਰ ਤੇ ਕਹਿਤੀ। ਹੁਣ ਇਹਦੇ ਬਾਰੇ ਦਲਬੀਰ ਗੋਲਡੀ ਦਾ ਪੱਖ ਕੀ ਕਹਿੰਦਾ ਹੈ, ਅਸੀਂ ਉਹਨਾਂ ਦੀ ਉਡੀਕ ਕਰਾਂਗੇ ਕਿ ਉਹ ਆਪਣਾ ਵੀ ਇਸ ਮਾਮਲੇ 'ਚ ਪੱਖ ਰੱਖਣ, ਅਸੀਂ ਉਹ ਵੀ ਚਲਾਈਏ, ਕਿਉਂਕਿ ਉਹਨਾਂ ਦਾ ਕਹਿਣਾ, ਉਹਨਾਂ ਦਾ ਇਹਨੂੰ ਰੱਦ ਕਰਨਾ ਜਾਂ ਇਹਦੇ ਉੱਤੇ ਚੁੱਪ ਰਹਿਣਾ, ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਵੱਡੇ ਸੁਨੇਹੇ ਦੇ ਸਕਦੀਆਂ ਨੇ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸੋ।